ਇੱਕ ਮੇਰੀ ਗੱਲ ਸੁਣੋ, ਅਸਲ 'ਚ ਨਾ, ਅਸਲ 'ਚ ਕੀ ਹੈ ਨਾ, ਅਸਲ 'ਚ ਅ- ਅਸਲ 'ਚ ਅਸਲ 'ਚ ਸਰ।
ਬਾਜਵਾ ਜੀ, ਬੈਠੋ ਤੁਸੀਂ, ਬੈਠੋ, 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 ਬੈਠੋ।
ਸਰ।
ਬੈਠੋ ਨਾ, let him complete, let him complete. ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ।
ਜੀ ਚਲੋ ਚਲੋ ਬੈਠੋ, ਚਲੋ ਬੈਠੋ ਬੈਠੋ।
ਜੀ। ਮੁੱਖ ਮੰਤਰੀ ਸਾਹਿਬ, ਤੁਸੀਂ ਕੰਟੀਨਿਊ ਕਰੋ ਜੀ।
ਸ਼ਾਬਾਸ਼, ਬਹੁਤ ਵਧੀਆ।
ਚੇਅਰ ਨੂੰ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਜੋ ਵੀ ਕੁਝ ਬੋਲਿਆ ਗਿਆ, ਰਿਕਾਰਡ ਨਾ ਕੀਤਾ ਜਾਵੇ ਜੀ। ਜੀ ਪਲੀਜ਼ ਬਾਜਵਾ ਜੀ, ਤੁਸੀਂ ਬੈਠੋ।
ਚਲੋ ਤੁਸੀਂ ਤੁਸੀਂ ਵਧੀਆ ਡਰਾਮੇ ਕਰ ਲੈਂਦੇ ਹੋਵੋਗੇ ਫਿਰ।
Let him complete. ਤੁਹਾਡੇ ਕੋਲ ਮਿਲ ਜੂਗਾ ਜੀ ਸਾਰਾ ਕੁਝ।
ਤੋ ਸੱਠ ਸਾਲ ਡਰਾਮਾ ਤੁਸੀਂ ਕੀਤਾ ਪਹਿਲਾਂ ਦੇਸ਼ 'ਚ, ਦੇਸ਼ 'ਚ ਪਹਿਲਾਂ ਡਰਾਮਾ ਕਿਹਨੇ ਕੀਤਾ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬਿਠਾ ਬਿਠਾਓ ਜੀ, ਬਿਠਾਓ।
ਬਾਜਵਾ ਸਾਹਿਬ।
ਅਸਲ 'ਚ ਅਸਲ 'ਚ ਆ ਅਸਲ 'ਚ ਕੀ ਹੈ ਨਾ ਜੀ, ਆਹ ਕੁਰਸੀ ਆਹ ਕੁਰਸੀ ਜਰੀ ਨਹੀਂ ਜਾਂਦੀ ਜੀ, ਆਹ ਕੁਰਸੀ ਆਹ ਕੁਰਸੀ।
ਬਾਜਵਾ ਸਾਹਿਬ, ਬੈਠੋ।
ਸਪੀਕਰ ਸਾਹਿਬ, ਹਾਊਸ ਨੂੰ ਆਰਡਰ 'ਚ ਲੈ ਕੇ ਆਓ, ਹਾਊਸ ਨੂੰ ਆਰਡਰ 'ਚ ਲੈ ਕੇ ਆਓ, ਆਰਡਰ 'ਚ ਲੈ ਕੇ ਆਓ ਸਰ।
ਬਾਜਵਾ ਸਾਹਿਬ, ਸਾਡੇ ਕੋਲੇ ਤਿੰਨ ਦਿਨ ਨੇ। ਬਾਜਵਾ ਸਾਹਿਬ, ਪਲੀਜ਼ ਬੈਠੋ ਜੀ। ਮੁੱਖ ਜੀ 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 ਠੀਕ ਹੈ, ਤੁਸੀਂ ਬੈਠੋ ਜੀ ਹੁਣ। ਬਾਜਵਾ ਜੀ, ਬੈਠੋ ਤੁਸੀਂ ਪਲੀਜ਼। ਬਾਜਵਾ ਜੀ, ਬੈਠੋ। ਠੀਕ ਹੈ, ਠੀਕ ਹੈ, ਠੀਕ ਹੈ, ਬੈਠੋ। ਠੀਕ ਹੈ, let him complete, let him complete. Bajwa ਸਾਹਿਬ, ਹੁਣ let him complete ਜੀ ਜੀ ਪਲੀਜ਼।
ਕੱਢ ਲੈਣ, ਕੱਢ ਲੈਣ ਤੋਂ ਭੜਾਸ, ਭੜਾਸ ਹੀ ਕੱਢਦੇ ਆ ਜੀ।
ਜੀ। ਜੀ।
ਦੇਸ਼ ਦੀ ਰਾਜਧਾਨੀ 'ਚ ਤਿੰਨ ਵਾਰੀ ਜ਼ੀਰੋ ਹੈ ਜੀ ਕਾਂਗਰਸ ਦੀ, ਤਿੰਨ ਵਾਰੀ ਜ਼ੀਰੋ ਦੇਸ਼ ਦੀ ਰਾਜਧਾਨੀ 'ਚ। ਇਹ ਗੱਲਾਂ ਕਰਦੇ ਆ ਤੁਸੀਂ ਕਦੇ ਨਹੀਂ ਆਉਣਾ। ਅਸੀਂ ਕਦੋਂ ਆਉਣਾ ਚਾਹੁੰਦੇ ਆ ਜੀ? ਅਸੀਂ ਤਾਂ ਆਉਣਾ ਹੀ ਨਹੀਂ ਸੀ, ਅਸੀਂ ਤਾਂ ਹੋਰ ਕੰਮ ਕਰਦੇ ਸੀਗੇ ਜੀ। ਜੇ ਕਿਤੇ ਤੁਸੀਂ ਚੱਜ ਦੇ ਨਿਕਲੇ ਆਉਂਦੇ, ਸਾਨੂੰ ਆਉਣ ਦੀ ਲੋੜ ਕੀ ਸੀਗੀ ਜੀ ਇੱਧਰ? ਤੂੰ ਦੱਸੇ, ਤੁਹਾਡੀਆਂ ਘਾਟਾਂ ਕਰਕੇ ਆਇਆ ਮੈਂ, ਕਰਤੂਤਾਂ ਨਹੀਂ ਕਹਿੰਦਾ ਹੁਣ। ਆ ਫੇਰ ਫੇਰ ਖੜੇ ਹੋ ਜਾਂਦੇ ਯਾਰ।
ਮੈਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਉਹਨਾਂ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਬਹੁਤ ਮਿਲਣਾ ਹੈ, ਬਹੁਤ ਮਿਲਣਾ ਹੈ। ਕਿਰਪਾ ਕਰਕੇ ਆਪਾਂ ਸਮਾਂ ਵੇਸਟ ਨਾ ਕਰੀਏ। ਹਾਂ ਚੀਮਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਰਪਾਲ ਸਿੰਘ ਚੀਮਾ।
ਸਪੀਕਰ ਸਾਹਿਬ।